ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਮਿਲ ਗੁਰਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਇਹ ਪਾਵਨ ਪਵਿੱਤਰ ਸ਼ਬਦ ਪੰਕਤੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉਚਾਰਨ ਕੀਤਾ ਹੋਇਆ ਸ਼ਬਦ ਹੈ। ਇਸ ਸ਼ਬਦ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਆਪਣੇ ਪਿਆਰਿਆਂ ਸਚਿਆਰਿਆਂ ਨੂੰ ਇੱਕ ਨਿੱਘਾ ਪਿਆਰ ਭਰਿਆ ਸੱਦਾ ਦੇ ਰਹੇ ਨੇ। ਆਓ ਪਿਆਰਿਓ, ਸਾਰੇ ਰਲ ਮਿਲ ਕੇ ਉਸ ਮਾਲਕ ਦੀਆਂ ਚਰਚਾ ਕਰ ਲਈਏ, ਸਿਫਤਾਂ ਕਰ ਲਈਏ, ਗੋਸ਼ਟੀਆਂ ਕਰ ਲਈਏ, ਜਿਸ ਦੀ ਕਿਰਪਾ ਦਾ ਸਦਕਾ ਸਾਨੂੰ ਮਾਨਸ ਜਨਮ ਪ੍ਰਾਪਤ ਹੋਇਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਜਿਸ ਦੀ ਕਿਰਪਾ ਦਾ ਸਦਕਾ ਸਾਨੂੰ ਪੂਰੇ ਗੁਰੂ ਦੀ ਸ਼ਰਨ ਪ੍ਰਾਪਤ ਹੋਈ ਹੈ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਆਰਾਧਨਾ ਕਾਰਜ ਆਵੈ ਰਾਸ। ਜਿਸ ਦੀ ਕਿਰਪਾ ਦਾ ਸਦਕਾ ਸਾਨੂੰ ਸੰਸਾਰ ਦੇ ਵਿੱਚ ਸਾਰੀਆਂ ਸੁਵਿਧਾ ਪ੍ਰਾਪਤ ਹੋਈਆਂ ਹਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜਿਸ ਦੀ ਕਿਰਪਾ ਦਾ ਸਦਕਾ ਸਾਨੂੰ ਸੱਤ ਦੀ ਸੰਗਤ ਪ੍ਰਾਪਤ ਹੋਈ ਹੈ। ਵਡਭਾਗੀ ਸਤ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਜਿਸ ਦੀ ਕਿਰਪਾ ਦਾ ਸਦਕਾ ਸਾਨੂੰ ਸਾਂਝੀਆਂ ਪੰਗਤਾਂ ਪ੍ਰਾਪਤ ਹੋਈਆਂ ਹਨ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਤੋ ਜਾਈਐ। ਉਹ ਮਾਲਕ ਬੜਾ ਦਿਆਲੂ ਹੈ, ਕਿਰਪਾਲੂ ਹੈ, ਦੁਕਾਲੰ ਪਰਨਾਸੀ, ਦਿਆਲੁ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਬਿਨਾਂ ਬੋਲਿਆਂ ਹੀ ਸਾਡੀ ਮਨ ਦੀਆਂ ਸਾਰੀਆਂ ਬਾਤਾਂ ਬੁੱਝ ਲੈਂਦਾ ਹੈ। ਉਹ ਮਾਲਕ ਜਿਹੜਾ ਬੜਾ ਦਿਆਲੂ ਕਿਰਪਾਲੂ ਹੈ, ਬਿਨ ਬੋਲੇ ਸਭ ਕੁਝ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਆਓ ਸਾਰੇ ਰਲ ਮਿਲ ਕੇ ਜਿੱਥੇ ਉਸ ਮਾਲਕ ਦੀਆਂ ਸਿਫਤਾਂ ਕਰੀਏ, ਉੱਥੇ ਜੋ ਸਾਡੇ ਅੰਦਰ ਦੁਬਿਧਾ ਪਈ ਹੋਈ ਹੈ ਅਜੋਕੇ ਸਮੇਂ ਦੇ ਵਿੱਚ, ਦੁਬਿਧਾ ਪਾਈ ਕਿਸ ਨੇ ਹੈ? ਪੁਜਾਰੀਵਾਦ ਨੇ ਆਪਣੇ ਸਵਾਰਥ ਦੀ ਖਾਤਰ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਵੈਸੇ ਤੇ ਪੂਜਾ ਪਾਠ ਸਾਰੇ ਕਰਦੇ ਨੇ, ਲੇਕਿਨ ਪੁਜਾਰੀ ਨੇ ਆਪਣੇ ਨਿੱਜ ਸਵਾਰਥ ਲਈ ਇੱਕ ਮਾਲਕ ਦੀ ਪੂਜਾ ਤੋਂ ਹਟਾ ਕੇ ਅਨੇਕਾਂ ਦੀ ਪੂਜਾ ਵਾਲੇ ਪਾਸੇ ਸਮਾਜ ਨੂੰ, ਲੁਕਾਈ ਨੂੰ ਤੋਰਿਆ, ਜੋ ਕਿ ਸਰਾਸਰ ਗਲਤ ਹੈ। ਇਸ ਲਈ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ, ਜੇ ਮਾਂ ਇੱਕ ਹੈ, ਬਾਪ ਵੀ ਇੱਕ ਹੈ, ਰੱਬ ਦੋ ਨਹੀਂ ਹੋ ਸਕਦੇ। ਜੇ ਰੱਬ ਦੇ ਨਾਮ ਅਨੇਕਾਂ ਹੋ ਸਕਦੇ ਨੇ, ਅਨੇਕ ਹੈ ਫਿਰ ਏਕ ਹੈ। ਲੇਕਿਨ ਜਿਹੜਾ ਜੋ ਭਰਮ ਪੁਜਾਰੀ ਨੇ ਪਾਇਆ ਹੋਇਆ ਹੈ, ਅਨੇਕਾਂ ਦੀਆਂ ਪੂਜਾ ਕਰਨੀਆਂ, ਇਹ ਸਰਾਸਰ ਗਲਤ ਹੈ। ਸਾਹਿਬ ਮੇਰਾ ਏਕੋ ਹੈ ਭਾਈ ਏਕੋ ਹੈ। ਉਸ ਦੇ ਨਾਲ ਪੁਜਾਰੀ ਨੇ ਜੋ ਭਰਮ ਪਾਇਆ ਹੈ, ਹਰ ਕੋਈ ਆਪਣੇ ਆਪ ਨੂੰ ਦੇਹ ਕਰਕੇ ਗੁਰੂ ਸਮਝਦਾ ਹੈ ਤੇ ਦੇਹ ਤੇ ਨਾਸ਼ਵਾਨ ਹੈ।
ਦੇਹ ਤੇ ਗਲਤੀਆਂ ਦਾ ਪੁਤਲਾ ਹੈ, ਦੇਹ ਤੇ ਔਗਣਾਂ ਨਾਲ ਭਰੀ ਹੋਈ ਹੈ। ਇੱਕ ਸਮੇਂ ਦੇਹ ਇੱਕ ਥਾਂ ਟਿਕੀ ਰਹਿੰਦੀ ਹੈ, ਇਸ ਲਈ ਹਾਜ਼ਰ ਨਾਜ਼ਰ ਤੇ ਦੇਹ ਹੋ ਸਕਦੀ ਨਹੀਂ। ਦੇਹ ਕਿਵੇਂ ਗੁਰੂ ਹੋ ਸਕਦਾ ਹੈ? ਕਿਵੇਂ ਗੁਰੂ ਹੋ ਸਕਦੀ ਹੈ ਦੇਹ? ਸਰੀਰ ਕਿਵੇਂ ਗੁਰੂ ਹੋ ਸਕਦਾ ਹੈ? ਇਸ ਲਈ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਦੇਹ ਗੁਰੂ ਨਹੀਂ ਹੈ, ਸ਼ਬਦ ਗੁਰੂ ਹੈ, ਬਾਣੀ ਗੁਰੂ। ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਪੁਜਾਰੀ ਦੇ ਪਾਏ ਹੋਏ ਜੰਜਾਲ, ਜਾਤ ਪਾਤ, ਛੂਤ ਛਾਤ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਵਿਚਾਰ ਕਰੋ, ਪਰਮਾਤਮਾ ਦੇ ਨਾਮ ਘਰ ਦੇ ਵਿੱਚ ਕੋਈ ਜਾਤ ਪਾਤ ਦਾ ਕੋਈ ਲੇਖਾ ਜੋਖਾ ਨਹੀਂ, ਕੋਈ ਜਾਤ ਪਾਤ ਨਹੀਂ ਹੈ। ਜਾਤ ਜਨਮ ਨਾ ਪੁੱਛੀਐ, ਸੱਚ ਕਰ ਲੇਹਿ ਬਤਾਏ, ਸਾ ਜਾਤ ਸਾ ਪਾਤ ਹੈ, ਜਿਹੇ ਕਰਮ ਕਮਾਏ। ਵਹਿਮ ਭਰਮ ਦੀ ਗੱਲ ਕੀਤੀ, ਪੁਜਾਰੀ ਨੇ ਆਪਣੇ ਨਿੱਜ ਸਵਾਰਥ ਲਈ ਅਨੇਕਾਂ ਹੀ ਅਡੰਬਰ ਰਚ ਕੇ ਵਹਿਮ ਭਰਮ ਕਰਮ ਕਾਂਡਾਂ 'ਚ ਪਾਇਆ ਹੈ। ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਨੇ, ਪਿਆਰੇ ਇਨ ਵਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕਾ। ਤੇ ਪੁਜਾਰੀ ਇੱਥੇ ਤੱਕ ਕਰ ਦਿੰਦਾ ਹੈ ਕਿ ਧਰਮ ਸਥਾਨਾਂ ਦੇ ਵਿੱਚ ਨਸ਼ੇ ਨੂੰ ਵੀ ਬੜ੍ਹਾਵਾ ਦੇ ਦਿੰਦਾ ਕਈ ਵਾਰ, ਤੇ ਨਸ਼ੇ ਦੇ ਕਰਕੇ ਕਹਿੰਦਾ ਕਿ ਇਸ ਨੂੰ ਰਝਾ ਦਿਓ ਤਾਂ ਤੁਹਾਡੀਆਂ ਭਾਵਨਾ ਪੂਰੀਆਂ ਹੋਣਗੀਆਂ। ਤੇ ਅੱਜ ਸਮਾਜ ਦੇ ਵਿੱਚ ਨਸ਼ੇ ਕਰਕੇ ਦੁਨੀਆ ਗਰਕ ਹੋ ਰਹੀ ਹੈ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਭਾਈ ਨਸ਼ਾ ਕਰਨਾ ਹੈ, ਪ੍ਰੇਮ ਦਾ ਕਰਨਾ ਹੈ, ਨਸ਼ਾ ਕਰਨਾ ਹੈ, ਨਾਮ ਦਾ ਕਰਨਾ ਹੈ। ਬੀਖੇ ਬਨ ਬੀਖਾ ਤਿਆਗ ਰੀ ਸਕੀਐ, ਨਾਮ ਮਹਾਰਸ ਪੀਖਾ। ਐਸੀਆਂ ਅਨੇਕਾਂ ਪੁਜਾਰੀ ਨੇ ਉਲਝਣਾਂ ਪਾਈਆਂ ਹਨ ਸਮਾਜ ਦੇ ਵਿੱਚ। ਉਹਨਾਂ ਉਲਝਣਾਂ ਦਾ ਹੱਲ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਪੈਣਾ, ਪੂਰੇ ਗੁਰੂ ਦੀ ਸ਼ਰਨ ਪ੍ਰਾਪਤ ਕਰਨੀ ਪੈਣੀ ਹੈ ਤੇ ਪੂਰਾ ਗੁਰੂ ਹੀ ਸਾਨੂੰ ਜੀਵਨ ਦੀ ਜਾਚ ਦਰਸਾਉਂਦਾ ਹੈ। ਤਾਂ ਹੀ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਪਿਆਰਿਓ, ਇਕਜੁੱਟ ਹੋ ਜਾਓ, ਇਕਜੁੱਟ ਹੋ ਕੇ ਸਾਰੇ ਰਲ ਮਿਲ ਕੇ ਉਸ ਮਾਲਕ ਦੀਆਂ ਸਿਫਤਾਂ ਕਰੋ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਆਏ ਮਿਲ ਗੁਰ ਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਬੜਾ ਪਿਆਰ ਭਰਿਆ ਨਿੱਘਾ ਸੱਦਾ ਦਿੰਦੇ ਨੇ ਕਿ ਪਿਆਰਿਓ, ਆਓ ਸਾਰੇ ਰਲ ਮਿਲ ਕੇ ਉਸ ਮਾਲਕ ਦੀ ਸਿਫਤਾਂ ਕਰੀਏ, ਜਿਸ ਮਾਲਕ ਨੇ ਸਾਨੂੰ ਇਤਨੀਆਂ ਦਾਤਾਂ ਵੰਡੀਆਂ, ਸਾਨੂੰ ਸੰਸਾਰ ਵਿਖਾਲਿਆ, ਸਾਡੇ ਤੇ ਰਹਿਮਤਾਂ ਕਰ ਰਿਹਾ ਹੈ। ਉਸ ਮਾਲਕ ਦੀ ਸਿਫਤਾਂ ਕਰਨਾ ਹੀ ਸਾਡਾ ਧਰਮ ਹੈ। ਆਪਣੇ ਜੀਵਨ ਮਨੋਰਥ ਨੂੰ ਸਮਝੋ ਕਿ ਸੰਸਾਰ ਵਿੱਚ ਆਉਣ ਲਈ ਅਸੀਂ ਕਿਉਂ ਆਏ ਹਾਂ, ਸਾਡਾ ਆਉਣ ਦਾ ਮਕਸਦ।